ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਿਹੜੀਆਂ ਘਰਾਂ ਦੇ ਵਿੱਚ ਕਿਰਲੀਆਂ ਆਮ ਹੀ ਆ ਜਾਂਦੀਆਂ, ਬਰਸਾਤਾਂ ਦੇ ਦਿਨਾਂ ਦੇ ਵਿੱਚ ਜ਼ਿਆਦਾਤਰ ਇਹ ਆਉਂਦੀਆਂ ਹੁੰਦੀਆਂ, ਉਦੋਂ ਆਪਾਂ ਪਰੇਸ਼ਾਨ ਹੋ ਜਾਂਦੇ ਆ। ਜਿੱਦਾਂ ਆਪਣੇ ਬੱਚੇ ਵੀ ਕਈ ਵਾਰ ਡਰਦੇ ਆ ਘਰਾਂ ਦੇ ਵਿੱਚ ਵੀ, ਔਰਤਾਂ ਦੇ ਜ਼ਿਆਦਾ, ਖਾਸ ਕਰਕੇ ਜ਼ਿਆਦਾ ਔਰਤਾਂ ਡਰਦੀਆਂ ਹੁੰਦੀਆਂ। ਤੇ ਉਹ ਚੱਕਰ 'ਚ ਇਹ ਵੀ ਆਪਾਂ ਨੂੰ ਵੈਸੇ ਵੀ ਖਤਰਾ ਵਾ, ਰੋਟੀ ਪਾਣੀ ਬਣਾਉਂਦੇ ਆ, ਪਰਛੱਤੀ ਤੋਂ ਜਾਂ ਕਿਤੋਂ ਡਿੱਗ ਜੇ ਤੇ ਆਪਾਂ ਨੂੰ ਡਰ ਲੱਗਾ ਰਹਿੰਦਾ ਹਨਾ। ਤੇ ਉਹਦਾ ਆਪਾਂ ਅੱਜ ਦਵਾਈ ਤਿਆਰ ਕਰਾਂਗੇ, ਘੋਲ ਤਿਆਰ ਕਰਕੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਉੱਦਾਂ ਦਾ ਘੋਲ ਤਿਆਰ ਕਰ ਲਓ, ਕਦੇ ਵੀ ਜ਼ਿੰਦਗੀ ਦੇ ਵਿੱਚ ਘਰ ਕਿਰਲੀ ਨਹੀਂ ਆਊਗੀ ਤੁਹਾਡੇ। ਆਪਾਂ ਇੱਕ ਪਤੀਲਾ ਲੈ ਲੈਣਾ ਛੋਟਾ ਜਿਹਾ ਫਰਾਈ ਪੈਨ, ਜਿੱਥੇ ਆਪਾਂ ਚਾਹ ਬਣਾਉਂਦੇ ਹੁੰਦੇ ਆ, ਉੱਦਾਂ ਦਾ ਛੋਟਾ ਜਿਹਾ ਲੈ ਲੈਣਾ। ਤੇ ਇੱਕ ਗਲਾਸ ਪੂਰਾ ਪਾਣੀ ਦਾ ਪਾ ਲਓ, ਜਿੰਨੀ ਆਪਾਂ ਦਵਾਈ ਬਣਾਉਣੀ ਚਾਹੁੰਦੇ ਆ ਉਸ ਹਿਸਾਬ ਦੇ ਨਾਲ ਆਪਣੇ ਹਿਸਾਬ ਨਾਲ ਬਣਾ ਲਓ। ਤੇ ਹੁਣ ਇਹਦੇ ਵਿੱਚ ਆਪਾਂ ਪਾਉਣਾ ਜੀ ਲਸਣ। ਲਸਣ ਦੀਆਂ ਆਪਾਂ ਚਾਰ ਪੰਜ ਗੱਠੀਆਂ ਲੈ ਲੈਣੀਆਂ। ਇਹਨੂੰ ਇਦਾਂ ਕਰਕੇ ਕੁੱਟ ਲੈਣਾ ਜੀ, ਮਾੜਾ ਜਿਹਾ ਕੁੱਟ ਲੈਣਾ, ਲਸਣ ਜਿਹੜਾ ਨਾਲ ਰਲ ਜੇ ਜੀ। ਆਹ ਵਿੱਚ ਪਾਤਾ ਜੀ, ਲਸਣ ਵਿੱਚ ਪਾ ਲੈਣਾ। ਉਸ ਤੋਂ ਬਾਅਦ ਆਪਾਂ ਇੱਕ ਚੀਜ਼ ਹੋਰ ਪਾਉਣੀ ਹੈ ਜੀ, ਚਾਹ ਪੱਤੀ। ਆਮ ਹੀ ਘਰਾਂ ਦੇ ਵਿੱਚ ਹੁੰਦੀ ਆ, ਭਾਵੇਂ ਇੱਕ ਚਮਚਾ ਪਾ ਲਓ, ਆਪਾਂ ਅੰਦਾਜ਼ੇ ਦੇ ਅਨੁਸਾਰ ਆਪਣੇ ਨਾਲ ਪਾ ਲੈਣੀ ਆ। ਆਹ ਲਓ ਜੀ, ਆਪਾਂ ਪਾਤੀ ਪੱਤੀ ਜੀ। ਜਿਹੜੀ ਇਹ ਚੀਜ਼ ਆ ਨਾ, ਇਹਦੀ ਖੁਸ਼ਬੂ ਆ ਜਿਹੜੀ ਲਸਣ ਦੀ ਤੇ ਪੱਤੀ ਦੀ ਮਿਕਸ ਹੋ ਗਈ ਜਦੋਂ, ਇਹਦੀ ਖੁਸ਼ਬੂ ਤੋਂ ਕਿਰਲੀ ਬਹੁਤ ਜਿੱਦਾਂ ਵੀ ਡਰਦੀ ਆ। ਆਪਣੇ ਘਰ ਦੇ ਵਿੱਚ ਕਿਤੇ ਵੀ ਤੁਹਾਨੂੰ ਨਹੀਂ ਮਿਲੂਗੀ ਕੋਨੇ ਕੋਨੇ। 2-4 ਦਿਨ ਸਪਰੇਅ ਆਪਾਂ ਕਰ ਦੇਣੀ ਆ ਜਾਂ ਕਿ ਬੋਤਲ 'ਚ ਪਾ ਕੇ ਸ਼ੇਕ ਕਰ ਲੈਣੇ ਆਪਾਂ। ਦੇਸੀ ਜੁਗਾੜ ਬਣਾਇਆ ਬੋਤਲ 'ਚ ਸ਼ੇਕ ਕਰਕੇ, ਤੇ ਉਹ ਆਪਾਂ ਉਹਦੇ ਪਾ ਕੇ ਆਪਾਂ ਸਪਰੇਅ ਕੰਧਾਂ ਤੇ, ਕੋਨਿਆਂ ਤੇ, ਜਿੱਦਾਂ ਰਸੋਈਆਂ ਦੇ, ਇੱਧਰ ਦਿਖਾ ਦਿਓ, ਜਿੱਦਾਂ ਰਸੋਈ ਆ ਤੇ ਕੰਧਾਂ ਤੇ ਕੋਨਿਆਂ ਤੇ ਇਹਦਾ ਛਿੜਕਾਅ ਆਪਾਂ ਮਾਰ ਸਕਦੇ ਆ। ਤੇ ਜਿੱਦਾਂ ਕਿਤੇ ਵੀ ਇੱਦਾਂ ਕੰਧਾਂ ਦੇ, ਇੱਧਰ ਭਾਂਡਿਆਂ ਦੇ ਲਾਗੇ ਸਾਈਡ ਤੇ ਥੱਲੇ ਡਿੱਗੇ ਨਾ ਕਿਤੇ ਰਸੋਈ 'ਚ ਕਿਤੇ, ਜਿੱਦਾਂ ਰੋਸ਼ਨਦਾਨ ਬਣੇ ਹੁੰਦੇ ਆ, ਉੱਤੋਂ ਡਿੱਗ ਕੇ ਸਬਜ਼ੀ ਬਣਦੀ ਆ, ਰਿਸਕ ਹੁੰਦਾ ਹਨਾ। ਤੇ ਉਹ ਆਪਾਂ ਇੱਦਾਂ ਕੋਨੇ ਤੇ ਮਾਰ ਸਕਦੇ ਆ ਤੇ ਕਿਰਲੀ ਲਾਗੇ ਬਿਲਕੁਲ ਨਹੀਂ ਆਊਗੀ ਜੀ, ਠੀਕ ਹੈ ਜੀ। ਤੇ ਆਹ ਆਪਣਾ ਬਣ ਰਿਹਾ ਜੀ, ਠੀਕ ਹੈ ਜੀ, ਸਿਸਟਮ ਇਹ ਬਣ ਜੂਗਾ। ਥੋੜ੍ਹਾ ਜਿਹਾ ਆਪਾਂ ਉਬਾਲਾ ਮਾਰ ਲੈਣਾ ਚੰਗੀ ਤਰ੍ਹਾਂ, ਫਿਰ ਆਪਾਂ ਠੰਡਾ ਕਰਕੇ ਆਪਾਂ ਕਿਸੇ ਬੋਤਲ 'ਚ ਪਾ ਲੈਣਾ, ਠੀਕ ਹੈ ਜੀ। ਇਹਨੂੰ ਜਦ ਤੱਕ ਬਣ ਲੈਣ ਦਿਓ ਜੀ। ਆਪਣਾ ਉਬਾਲਾ ਆ ਗਿਆ ਜੀ। ਆਪਾਂ 1 ਕੁ ਮਿੰਟ ਹੋਰ ਰਿੱਝਣ ਦੇਵਾਂਗੇ ਇਹਨੂੰ, ਚੰਗੀ ਤਰ੍ਹਾਂ ਰਿੱਝ ਲੈਣ ਦਿਓ। ਰਿੱਝਣ ਤੋਂ ਬਾਅਦ ਫਿਰ ਆਪਾਂ ਇਹਦਾ ਪਾਉਂਦੇ ਆ ਇਹਨੂੰ ਕਿਸੇ ਬੋਤਲ 'ਚ, ਠੰਡੇ ਕਰਕੇ ਆਪਾਂ ਪਾਉਣਾ, ਪੁਣ ਕੇ ਪਾਉਣਾ ਜੀ। ਨਾਲੇ ਇੱਕ ਇਹ ਵੀ ਧਿਆਨ ਰੱਖ ਲਿਓ, ਪੁਣ ਕੇ ਪਾ ਕੇ ਠੰਡਾ ਕਰਕੇ ਆਪਾਂ ਇਹਨੂੰ ਪਾਉਣਾ ਜੀ। ਆਹ ਆਪਾਂ ਪੂਣੀ ਲੈ ਲੈਣੀ ਆ ਇੱਕ, ਪੂਣੀ ਨਾਲ ਆਪਾਂ ਜੀ ਇਹਨੂੰ ਪੁਣ ਲੈਣਾ ਹੁਣ ਚੰਗੀ ਤਰ੍ਹਾਂ। ਪੂਣੀ ਨਾਲ ਇਹਨੂੰ ਪੁਣ ਲੈਣਾ। ਠੰਡਾ ਹੋ ਗਿਆ ਇਹ ਆਪਣਾ, ਇਹ ਪੂਣੀ ਨਾਲ ਹੁਣ ਪੁਣ ਲਿਆ ਆਪਾਂ। ਪੁਣ ਕੇ ਤੇ ਆਪਾਂ ਪਾ ਲੈਣਾ ਬੋਤਲ 'ਚ ਜੀ, ਆੜੀ 'ਚ ਜੀ। ਇਹ ਆਪਾਂ ਹੁਣ ਪਾਵਾਂਗੇ ਬੋਤਲ ਦੇ ਵਿੱਚ। ਬੋਤਲ 'ਚ ਲੈਣਾ ਪਾ ਤੇ ਫਿਰ ਆਪਾਂ ਇਹਦਾ ਕਰਾਂਗੇ ਛਿਣਕਾਅ ਜੀ। ਕੱਟ ਵੀਡੀਓ ਤੋਂ। ਜੇ ਆਪਾਂ ਠੰਡਾ ਕਰਕੇ ਲਿਆ ਸੀ ਪਾ ਤੇ ਬੋਤਲ ਦੇ ਢੱਕਣ 'ਚ ਆਪਾਂ ਕੀਤੇ ਸੀ ਪਹਿਲਾਂ ਹੀ ਸ਼ੇਕ, ਠੀਕ ਹੈ ਜੀ। ਇਹ ਆਪਾਂ ਕਰ ਲਿਆ ਫਿੱਟ। ਹੁਣ ਆਪਾਂ ਕਰਾਂਗੇ ਕੋਨਿਆਂ ਕੋਨਿਆਂ ਕੰਧਾਂ ਸਪਰੇਅ ਜੀ, ਠੀਕ ਹੈ ਜੀ। ਆਹ ਵੇਖ ਲਓ, ਆ ਜਾਓ ਜੀ।
ਜਿੱਦਾਂ ਆਹ ਆਪਣੇ ਬਾਥਰੂਮ ਦੇ ਹੋ ਗਏ, ਇੱਦਾਂ ਤੁਸੀਂ ਸਪਰੇਅ ਕਰ ਸਕਦੇ ਆ ਜੀ। ਇੱਦਾਂ ਦਾ ਕੋਨਿਆਂ ਦੇ ਵਿੱਚ, ਜਿੱਦਾਂ ਗੇਟ ਦੇ ਲਾਗੇ ਜ਼ਿਆਦਾਤਰ ਬਾਹਰੋਂ ਆਉਂਦੀਆਂ ਹੁਣ, ਜਿੱਦਾਂ ਆਹ ਕੋਨੇ ਆਹ ਜਿੱਦਾਂ ਕੋਨਾ ਹੋ ਗਿਆ ਬਾਥਰੂਮ ਲਾਗੋਂ, ਜਿੱਦਾਂ ਅੰਦਰ ਬਾਥਰੂਮ 'ਚ ਹੁੰਦੀਆਂ। ਖਾਸ ਕਰਕੇ ਆਹ ਜਿੱਦਾਂ ਗੇਟ ਗੂਟ, ਇਹਨਾਂ 'ਚ ਜਿੱਦਾਂ ਛਿਣਕਾਅ ਤੁਸੀਂ ਕਰ ਸਕਣਾ, ਜਿੱਦਾਂ ਇਹਨਾਂ 'ਚ, ਇੱਧਰ ਕੰਧਾਂ 'ਚ, ਆਹ ਵਿੱਥਾਂ 'ਚ ਜੀ। ਇੱਦਾਂ ਇਹਨਾਂ ਕਿਰਲੀ ਨਹੀਂ ਤੁਹਾਡੇ ਘਰ 'ਚ ਆਊਗੀ, ਠੀਕ ਆ ਜੀ। ਠੀਕ ਹੈ, ਤੁਹਾਨੂੰ ਵੀਡੀਓ ਕਿੱਦਾਂ ਲੱਗੀ ਜਾਣਕਾਰੀ ਕਮੈਂਟਾਂ 'ਚ, ਸ਼ੇਅਰਾਂ 'ਚ ਲਾਈਕ ਕਰਕੇ ਦੱਸਿਓ ਜੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਨਵੇਂ ਆ ਜੀ। ਇੱਦਾਂ ਦੀ ਵੀਡੀਓ ਆਪਾਂ ਲੈ ਕੇ ਆਉਂਦੇ ਰਹਿੰਦੇ ਆ ਜੀ। ਮਿਲਦੇ ਆ ਜੀ ਅਗਲੀ ਨੈਕਸਟ ਵੀਡੀਓ ਦੇ ਨਾਲ ਜੀ। ਧੰਨਵਾਦ ਜੀ।